ਇਲੀਗਲ ਜਿਹੜੇ ਸਾਇਲੈਂਸਰ ਜਿਹੜੇ ਨਾ ਪਟਾਕੇ ਜਿਹੜੇ ਮਾਰਦੇ ਆ ਬੁਲਟ ਮੋਟਰਸਾਈਕਲਾਂ ਦੇ ਉਹ ਸਾਰੇ ਜਿਹੜੇ ਪੁਲਿਸ ਵੱਲੋਂ ਚਲਾਨ ਕੀਤੇ ਗਏ ਸੀ ਤੇ ਉਹ ਲੋਹਾਏ ਗਏ ਸੀ ਉਹ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਉਹ ਸਾਰਿਆਂ ਨੂੰ ਅੱਜ ਡਿਸਟਰੋਏ ਕੀਤਾ ਗਿਆ ਤਾਂ ਕਿ ਦੁਬਾਰਾ ਉਹ ਜਾਂ ਮਾਰਕੀਟ 'ਚ ਨਾ ਆ ਸਕਣ ਜਾਂ ਮਿਸਯੂਜ਼ ਨਾ ਹੋ ਸਕਣ ਇਹ ਰੋਡ ਰੋਲਰ ਦਾ ਇੰਤਜ਼ਾਮ ਕਰਕੇ ਇਹ ਪਬਲੀਕਲੀ ਤਾਂ ਹੀ ਕੀਤਾ ਹੈ ਕਿ ਲੋਕੀ ਦੇਖਣ ਤੇ ਲੋਕਾਂ ਨੂੰ ਇਹਦੇ ਬਾਰੇ ਅਵੇਅਰਨੈਸ ਆਵੇ ਕਿ ਜੋ ਕੰਪਨੀ ਦਾ ਸਾਇਲੈਂਸਰ ਹੈਗਾ ਉਹ ਹੀ ਠੀਕ ਹੈ ਜਿਹੜਾ ਉਹਦੇ ਵਿੱਚ ਜਾਲੀ ਕਢਵਾ ਕੇ ਉਹਦੇ ਪਟਾਕੇ ਮਾਰਦੇ ਆ ਉਹਦਾ ਨੁਕਸਾਨ ਹੀ ਹੈ ਇੱਕ ਤਾਂ ਕੋਈ ਬਜ਼ੁਰਗ ਹੈ ਕਿਸੇ ਨੂੰ ਪਟਾਕਾ ਵੱਜ ਗਿਆ ਕੋਈ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈ ਜਾਂ ਵੈਸੇ ਕੋਈ ਬਿਮਾਰ ਬੰਦਾ ਹੈਗਾ ਉਹਨੂੰ ਮਿਸਹੈਪਨਿੰਗ ਹੋ ਸਕਦੀ ਇਸ ਲਈ ਸਾਰਿਆਂ ਨੂੰ ਅਪੀਲ ਹੈ ਵੀ ਜਿਹੜੇ ਵੀ ਬੁਲਟ ਮੋਟਰਸਾਈਕਲ ਰੱਖਦੇ ਆ ਜੋ ਕੰਪਨੀ ਦਾ ਸਾਇਲੈਂਸਰ ਆਂਦਾ ਹੈ ਉਹੀ ਲਗਾਣ ਅਦਰਵਾਈਜ਼ ਫਿਰ ਚਲਾਣ ਵੀ ਹੋਊਗਾ ਤੇ ਸਾਇਲੈਂਸਰ ਵੀ ਲੱਗੂਗਾ ਕਿੰਨੇ ਦਾ ਕਾਮਦਾਰ ਜੀ ਮੇਰੇ ਇਧ ਕਾਮਦਾਰ ਜੀ ਚਲਾਣ ਦਾ ਜਿਹੜੇ ਦੁਕਾਨਦਾਰ ਵੇਚਦੇ ਐ ਉਹਨਾਂ ਤੇ ਵੀ ਕਾਰਵਾਈ ਹੋਊਗੀ ਅਗਰ ਉਹ ਨਹੀਂ ਬੰਦ ਕਰਨਗੇ ਇਲੈਗਲ ਵੇਚਣਾ ਇਹ 100 ਦੇ ਕਰੀਬ ਸੀਗੇ ਬਾਕੀ ਉਹ ਐਗਜੈਕਟ ਰਕਮ ਨਹੀਂ ਕੀਤੀ 100 ਦੇ ਚਲਾਣ ਕੀਤੇ ਜਾ ਰਹੇ ਆ ਪਰ ਗੁਰਦਾਸਪੁਰ ਸ਼ਹਿਰ ਦੇ ਵਿੱਚ ਵੇਖਿਆ ਜਾ ਰਿਹਾ ਕਿ ਜਾਮ ਬਹੁਤ ਜ਼ਿਆਦਾ ਲੱਗ ਰਿਹਾ ਹੈ ਕਈ ਵਾਰ ਤਾਂ ਲੋਕ ਆਪ ਜਿਹੜਾ ਜਾਮ ਖਲਵਾ ਰਹੇ ਹੁੰਦੇ ਨੇ ਗੱਡੀਆਂ ਖੜੀਆਂ ਕਰਕੇ ਓਵਰਲੋਡਿੰਗ ਜਿਹੜੀ ਹੈਗੀ ਆ ਦੁਕਾਨਾਂ ਦੇ ਬਾਹਰ ਜਿਹੜੇ ਟਰੱਕ ਲੱਗੇ ਹੋਏ ਨੇ ਉਹਨਾਂ ਤੇ ਕੋਈ ਚਲਾਣ ਨਹੀਂ ਕੀਤਾ ਜਾ ਰਿਹਾ ਰੋਜ਼ਾਨਾ ਉੱਥੇ ਤੁਸੀਂ ਹੁਣੇ ਵੀ ਜਾ ਕੇ ਦੇਖ ਸਕਦੇ ਸੰਗਰੂਰ ਲੋੜ ਤੇ ਕਿੰਨੇ ਟਰੱਕ ਲੱਗੇ ਹੋਏ ਨੇ ਟ੍ਰੈਫਿਕ ਜਾਮ ਇਸੇ ਬਾਰੇ ਹੀ ਅਸੀਂ ਵਪਾਰ ਮੰਡਲ ਵਗੈਰਾ ਜਾਂ ਜਿਹੜੀਆਂ ਮਾਰਕੀਟ ਕਮੇਟੀ ਦੀਆਂ ਐਸੋਸੀਏਸ਼ਨਾਂ ਨੇ ਉਹਨਾਂ ਨਾਲ ਮੀਟਿੰਗ ਕਰਾਂਗੇ ਜਲਦੀ ਇਹਦਾ ਵੀ ਹੱਲ ਕੱਢਾਂਗੇ ਜਾਮ ਨਹੀਂ ਲੱਗੂ ਸਾਰੇ ਗਾੜੂ ਵਾਹਨ ਜਿਹੜੇ ਉਹਨਾਂ ਤੇ ਵੀ ਕਾਰਵਾਈ ਹੋਣੀ ਲੱਗੂ ਉਹਨਾਂ ਤੇ ਅਸੀਂ ਪਿਛਲੇ 3-4 ਦਿਨ ਆ ਵੈਸੇ ਤਾਂ 1 ਮਹੀਨਾ ਚੱਲਿਆ ਇਹ ਸਾਰਾ ਪ੍ਰੋਸੈਸ ਉਹਦੀ ਐਗਜ਼ੈਕਟ ਫਿਗਰ ਤੁਹਾਨੂੰ ਮੈਂ ਮੇਰੇ ਕੋਲ ਇਸ ਟਾਈਮ ਅਵੇਲੇਬਲ ਨਹੀਂ ਹੈ ਉਹਦੇ ਵਿੱਚ ਜਿੰਨੇ ਵੀ ਮੋਟਰਸਾਈਕਲ ਦੀਆਂ ਰੇੜੀਆਂ ਬਣਾਈ ਕਰਦੇ ਸੀ ਜਾਂ ਵੈਸੇ ਜਿਨ੍ਹਾਂ ਨੇ ਇਲੀਗਲ ਪਿੱਛੇ ਕੋਈ ਐਕਸਟਰਾ ਕੋਈ ਚੀਜ਼ਾਂ ਲਵਾਈਆਂ ਵਹੀਕਲ ਦੇ ਉਹਨਾਂ ਦੇ ਅਸੀਂ ਸਪੈਸ਼ਲ ਚਲਾਨ ਕੀਤੇ ਤੁਹਾਡੇ ਕੋਲ ਡਾਟਾ ਤਾਂ ਹਾਂਜੀ ਹਾਂ ਉਹਨੇ 20 ਚਲਾਨ ਕੀਤੇ ਜੀ ਉਹਨਾਂ ਘੱਟ ਹੀ ਵਾਂਗ ਕੀਤੇ ਉਹ ਦੋ ਦਿਨ ਪਹਿਲਾਂ ਕੀ ਤਾ ਟੋਟਲ ਦੀ ਗੱਲ ਕਰ ਸਰ 릭ਸ਼ਾ ਵਾਹਨ ਜਿਹੜੇ ਸਰ ਉਹਨਾਂ ਨੂੰ ਵੀ ਸਰ ਈ ਰਿਕਸ਼ਾ ਜਿਹੜਾ ਉਹ ਵੀ ਅਸੀਂ ਇੱਕ ਚਲਾਵਾਂਗੇ ਕਿਉਂਕਿ ਇਹਦੇ ਵਿੱਚ ਜਿਹੜਾ ਕਾਫੀ ਜਿਆਦਾ ਜਾਮ ਲਵਾਉਂਦੇ ਆ ਸੱਜੇ ਖੱਬੇ ਜਿੱਥੇ ਦਿਲ ਕਰਦਾ ਉੱਥੇ ਖੜਾ ਲਾਂਦੇ ਇਹਨਾਂ ਨੂੰ ਇੱਕ ਵਾਰ ਮੀਟਿੰਗ ਕਰਾਂਗੇ ਇਹਨਾਂ ਦਾ ਜਿਹੜਾ ਕੋਈ ਪ੍ਰਧਾਨ ਜਾਂ ਜਿਹੜਾ ਕੋਈ ਡੀਲਿੰਗ ਇਹਨਾਂ ਦੇ ਨਾਲ ਰਿਲੇਟਡ ਹੋਊਗਾ ਇਹਨਾਂ ਨੂੰ ਇੱਕ ਵਾਰ ਸਮਝਾਵਾਂਗੇ ਨਹੀਂ ਸਮਝਣਗੇ ਫਿਰ ਜੋ ਚਲਾਉਣ ਵਾਲੀ ਕਾਰਵਾਈ ਸ਼ੁਰੂ ਕਰਾਂਗੇ ਸਰ ਬੁਲਟ ਵਾਲੇ ਅਜੇ ਵੀ ਜਿਹੜੇ ਪਟਾਕੇ ਮਾਰਨ ਉਹ ਨਹੀਂ ਹਟਦੇ ਕਈ ਵੀ ਸ਼ਾਮ ਨੂੰ ਉਹ ਜਾਂਦੇ ਆ ਬੁਲਟ ਤੇ ਬਹੁਤ ਪਟਾਕੇ ਮਾਰਦੇ ਕੀ ਕਹਿਣਾ ਚਾਹੁੰਦੇ ਹੋ ਕੋਈ ਗੱਲ ਨਹੀਂ ਜੀ ਇਹ ਪਰ ਉਹ ਵਜਾਣਗੇ ਤਾਂ ਅਸੀਂ ਵੀ ਕਾਰਵਾਈ ਕਰਾਂਗੇ ਠੀਕ ਹੈ